ਇੱਧਰ ਹੈ ਜੀ ਪੁਰਾਤਨ ਖੂਹ ਬਾਬੇ ਨਾਨਕ ਜੀ ਦੇ ਵੇਲੇ ਦਾ। ਸਰਜੀ ਸਾਹਿਬ ਬਾਬਾ ਅਜੀਤੇ ਜੀ ਰੰਧਾਵੇ ਦਾ ਇਹ ਪੁਰਾਤਨ ਖੂਹ ਹੈ ਜੀ। ਤੇ ਪੁਰਾਤਨ ਖੂਹ ਨੂੰ ਇਹਨੂੰ ਦੁਬਾਰਾ ਤੋਂ ਚਾਲੂ ਕੀਤਾ ਗਿਆ, ਕਾਫੀ ਟਾਈਮ ਹੋ ਗਿਆ ਤੇ ਅੱਜ ਵੀ ਖੂਹ ਇਹ ਚੱਲਦਾ ਜੀ। ਸੰਗਤਾਂ ਆ ਕੇ ਇਸ ਨੂੰ ਖੂਹ ਨੂੰ ਗੇੜਦੀਆਂ ਨੇ। ਸੋ ਇੱਧਰ ਦੇਖੋ ਤੁਸੀਂ, ਜਲ ਖੂਹ ਦੇ ਵਿੱਚੋਂ ਆ ਰਿਹਾ। ਦਰਸ਼ਨ ਕਰ ਰਹੇ ਹੋ ਜੀ ਪੁਰਾਤਨ ਖੂਹ ਦੇ। ਇਹ ਹੈ ਜੀ ਬਾਬੇ ਨਾਨਕ ਦਾ ਇਹ ਪੁਰਾਤਨ ਖੂਹ। ਸੋ ਅੱਜ ਵੀ ਚੱਲਦਾ ਜੀ ਇਹ। ਇਹ ਹੈ ਜੀ ਡੇਰਾ ਬਾਬਾ ਨਾਨਕ। ਸੋ ਕਰੋ ਦਰਸ਼ਨ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਤੇ ਜਲ ਇੱਥੇ ਟੈਂਕੀ ਦੇ ਵਿੱਚ ਆਉਂਦਾ। ਸੋ ਇੱਧਰ ਟੂਟੀਆਂ ਲੱਗੀਆਂ, ਇੱਥੇ ਜਲ ਸੰਗਤਾਂ ਛਕਦੀਆਂ ਨੇ। ਸੋ ਘਰਾਂ ਵਾਸਤੇ ਵੀ ਸੰਗਤਾਂ ਜਲ ਲੈ ਕੇ ਜਾਂਦੀਆਂ ਨੇ। ਵਾਹਿਗੁਰੂ ਜੀ। ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ ਜੀ। ਲਓ ਜੀ, ਇੱਦਾਂ ਚੱਲਦਾ ਜੀ ਇਹ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਬਾਬਾ ਨਾਨਕਾ ਮਿਹਰ ਕੀਤੀ ਹੈ ਸੱਚੇ ਪਾਤਸ਼ਾਹ, ਤੇਰੀ ਕਿਰਪਾ ਨਾਲ। ਸਾਡੀ ਸੰਗਤ ਵੀ ਆ ਗਈ ਜੀ। ਸਾਡੀ ਸੰਗਤ ਬਈ ਹਟਦੀ ਨਹੀਂ ਗੇੜ ਨੂੰ। ਕਹਿੰਦੇ ਅਸੀਂ ਖੂਹ ਗੇੜੀ ਜਾਣਾ ਅੱਜ ਬਾਬੇ ਨਾਨਕ ਦਾ। ਸੋ ਇਹ ਬਾਬੇ ਨਾਨਕ ਦੀ ਧਰਤੀ ਆ, ਬੜੀ ਭਾਗਾਂ ਵਾਲੀ ਧਰਤੀ ਆ। ਸੋ ਇਸ ਭਾਗਾਂ ਵਾਲੀ ਧਰਤੀ ਦੇ ਅੰਦਰ ਰਾਵੀ ਦਰਿਆ ਨੇ ਵੀ ਆਪਣਾ ਕੋਈ ਕਹਿਰ ਨਹੀਂ ਢਾਇਆ। ਇਹ ਬਾਬੇ ਨਾਨਕ ਦੀ ਧਰਤੀ ਆ, ਜਿਹੜਾ ਬਾਹਰ ਗੇਟ ਆ ਉੱਥੋਂ ਤੱਕ ਹੀ ਪਾਣੀ ਰਿਹਾ, ਬਾਕੀ ਕਿਸੇ ਵੀ ਹਦੂਦ ਦੇ ਅੰਦਰ ਪਾਣੀ ਐਂਟਰ ਨਹੀਂ ਕੀਤਾ। ਇਹ ਬਾਬੇ ਨਾਨਕ ਦੀ ਧਰਤੀ ਹੈ। ਇਹ ਬਾਬਾ ਡੇਰਾ ਸਾਹਿਬ, ਇਹ ਪੁਰਾਤਨ ਖੂਹ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਦੀਆਂ ਪੁਰਾਣਾ ਖੂਹ ਹੈ। ਸੋ ਅੱਜ ਵੀ ਇਹ ਚੱਲਦਾ ਬਾਬੇ ਨਾਨਕ ਜੀ ਦਾ ਇਹ ਪੁਰਾਤਨ ਖੂਹ। ਸੋ ਸੰਗਤ ਜਿਹੜੀ ਆਉਂਦੀ ਆ, ਸੋ ਦਰਸ਼ਨ ਕਰਦੀ ਆ, ਸੋ ਧੰਨ ਹੋ ਜਾਂਦੀ ਹੈ ਇਸ ਧਰਤੀ ਤੇ ਆ ਕੇ।
ਇੱਥੇ ਪੁੱਤਰਾ ਸਾਰੇ ਪੂਰੇ ਹੋਉਂਦੇ ਆਪਾਂ ਕੋਲ। ਦੀ ਜੂਨ ਚ ਗਿਆ ਤੇ ਮਹਾਰਾਜ ਬਾਬਾ ਕਬੀਰ ਜੀ ਕਹਿੰਦੇ, ਫਿਰ ਤੂੰ ਆਪਣੇ ਮਾਲਕ ਦੇ ਅੱਗੇ ਮਿਸ਼ਰ ਪੂਛਲ ਵੀ ਫੇਰਦਾ ਹੋਣਾ। ਉਹ ਫਿਰ ਪੱਤਨ ਲੱਭਦਾ, ਪੱਤਨ। ਫਿਰ ਉਹ ਬੇੜੀ ਲੱਭਦਾ। ਪੱਤਨ ਉਹ ਹੁੰਦਾ ਜਿੱਥੋਂ ਲਾਂਘਾ ਬਣਿਆ ਹੋਵੇ। ਆ ਮੇਰੇ ਪਿੰਡ ਦੇ ਕਸ਼ਮੀਰ ਸਿੰਘ ਆ, ਪ੍ਰਤਾਪ ਸਿੰਘ ਬੈਠੇ ਨੇ, ਸਾਨੂੰ ਇਸ ਕਰਕੇ ਅੱਧਾ ਕਾਰਜ ਤੇ ਉਹ ਉਂਝ ਹੀ ਹੋ ਗਿਆ ਸਿੱਖਾਂ ਦੇ ਘਰ ਜਮ੍ਹਾਂ ਕਰ। ਗੁਰੂ ਅਰਜਨ ਸਾਹਿਬ ਕਹਿੰਦੇ, ਉਹ ਦੁਨੀਆ ਦੇ ਲੋਕੋ, ਇਹੋ ਜਿਹਾ ਗੁਰੂ।
ਇਹ ਆ ਜੀ ਗੁਰਦੁਆਰਾ ਚੋਲਾ ਸਾਹਿਬ। ਸੋ ਚੋਲਾ ਸਾਹਿਬ ਉੱਥੇ ਮੌਜੂਦ ਨਹੀਂ ਆ। ਸੋ ਇੱਧਰ ਨਾਲ ਬਾਬਾ ਜੀ ਦੀ ਇੱਧਰ ਚੱਲਦੀ ਪਈ ਸੇਵਾ। ਸੋ ਇੱਧਰ ਸੇਵਾ ਚੱਲ ਰਹੀ ਹੈ ਚੋਲਾ ਸਾਹਿਬ ਦੀ, ਬਾਬਾ ਜੀ ਕਰਾਉਂਦੇ ਦਰਸ਼ਨ। ਚਲੋ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ। ਲਓ ਜੀ, ਹੁਣ ਅਸੀਂ ਜਾਂਦੇ ਪਏ ਹਾਂ ਬਟਾਲਾ ਤੇ ਗੁਰਦੁਆਰਾ ਕੰਧ ਸਾਹਿਬ। ਇਹ ਜਾਂਦਾ ਇੱਕ ਕੋਰੀਡੋਰ ਨੂੰ ਸਿੱਧਾ ਰਾਹ। ਇਹ ਸੜਕ ਦੇ ਉੱਤੋਂ ਦੀ ਪਾਣੀ ਵਗਿਆ। ਆਹ ਦੇਖੋ ਤੁਸੀਂ ਹਾਲਾਤ, ਇਧਰਲੀ ਸਾਈਡ ਉੱਤੋਂ ਦੀ ਪਾਣੀ ਵਗਿਆ, ਸਾਰੀ ਇੱਧਰ ਫਸਲ ਤਬਾਹ ਹੋਈ ਪਈ ਹੈ। ਆਹ ਰੋਡ ਵੀ ਕਾਫੀ ਜਗ੍ਹਾ ਤੋਂ ਟੁੱਟਿਆ, ਕਾਫੀ ਰੋਡ ਟੁੱਟਿਆ ਤੇ ਕਾਫੀ ਨੁਕਸਾਨ ਹੋਇਆ ਫਸਲਾਂ ਦਾ। ਇੱਧਰਲੀ ਸਾਈਡ ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਸਭ ਸੜ ਕੇ ਸੁਆਹ ਹੋ ਗਿਆ। ਆਹ ਜਿੰਨੇ ਹਜ਼ਾਰਾਂ ਕਿੱਲੇ ਹੀ ਆ ਜੀ ਇਹ। ਤੇ ਆਹ ਰੋਡ ਦੀ ਵੀ ਆਪਾਂ ਵੀਡੀਓ ਵੇਖਦੇ ਹੁੰਦੇ ਸੀ, ਆਹ ਗਲਾਰ ਨਾਲ ਵੇਖਦੀ ਆ, ਪਾਣੀ ਪ੍ਰੈਸ਼ਰ ਨਾਲ ਜਾਂਦਾ ਸੀ। ਆਹ ਵੇਖੋ ਫੀਡ ਦੇ ਟਰੱਕ ਟਰਾਲੇ ਅਜੇ ਵੀ ਆਈ ਜਾਂਦੇ ਇੱਥੇ। ਸੋ ਬਾਕੀ ਹਰਾ ਚਾਰਾ ਤੇ ਤੂੜੀ ਦੀ ਲੋੜ ਆ, ਰਾਸ਼ਨ ਪਾਣੀ ਦੀ ਤਾਂ ਹੁਣ ਵੈਸੇ ਜ਼ਿਆਦਾ ਲੋੜ ਨਹੀਂ ਹੈਗੀ। ਤੇ ਪਸ਼ੂਆਂ ਦਾ ਚਾਰਾ ਜਿਹੜਾ ਜਮਾਂ ਖਤਮ ਹੋ ਗਿਆ, ਤੇ ਚਾਰਾ ਵਗੈਰਾ, ਤੂੜੀ, ਫੀਡ ਫੂਡ ਇਦਾਂ ਦਾ ਕੁਝ ਲਿਆ ਸਕਦੇ ਹੋ। ਬਾਕੀ ਫਸਲ ਸਾਰੀ ਤਬਾਹ ਆ। ਬਾਕੀ ਜੇ ਕੋਈ ਕਿਰਾਏ ਕਰੂਏ ਲਾਉਣ ਵਾਲੀ ਗੱਲ ਆ, ਉਹ ਨਹੀਂ ਹੈਗੀ ਇੱਧਰ, ਕੋਈ ਬਣਾ ਰੇਤਾ ਨਹੀਂ ਹੈਗੀ ਚੜੀ। ਸੋ ਆਹ ਹਾਲਾਤ ਆ, ਅਸੀਂ ਕਾਫੀ ਦੂਰ ਆ ਗਏ ਆ ਡੇਰਾ ਬਾਬਾ ਨਾਨਕ ਤੇ ਆ ਫਸਲਾਂ ਦੇ ਆ। ਤਾਂ ਸਾਡੀਆਂ ਗਈਆਂ ਸੀ ਹੰਭ, ਕਿਉਂਕਿ ਰਾਹ ਬਹੁਤ ਭੈੜਾ। ਤੇ ਸੰਗਤਾਂ ਹੁਣ ਹੋਟਲ 'ਚ ਬੈਠੀਆਂ ਤੇ ਗੰਮੇ ਨੇ ਘਰ ਪਲਾਸਟਰ ਕਰਾ ਰਿਹਾ ਤੇ ਛੱਤ ਪਈ ਆ, ਤੇ ਗੰਮੇ ਵੀਰ ਵੱਲੋਂ ਆਹ ਪਾਰਟੀ ਠੰਡਿਆਂ ਦੀ। ਧੰਨਵਾਦ, ਜਿਉਂਦਾ ਰਵੇ ਤੇ ਇਹਦੀ ਸੇਵਾ ਸਫਲੀ ਕਰੇ ਮਹਾਰਾਜ। ਹੋਰ ਠੀਕ ਠਾਕ, ਚੜ੍ਹਦੀ ਕਲਾ ਜੀ? ਬਲਦੇਵ ਸਿੰਘ ਜੀ, ਬਲਦੇਵ ਸਿੰਘ ਦਾ ਸਾਨੂੰ ਥੋੜਾ ਵੱਧ ਫਿਕਰ ਆ, ਕਿਉਂਕਿ ਇੰਨਾ ਸਫ਼ਰ ਕਦੇ ਨਹੀਂ ਕੀਤਾ ਆ, ਇੰਨੀ ਦੂਰ ਆਇਆ ਨਾ। ਹਾਂ, ਤੇ ਬਾਕੀ ਤਕੜਾ ਬੰਦਾ।
ਦੇਵਾ ਵੀ ਸਾਡੇ ਬੰਦੇ ਸਾਰੇ ਤਗੜੇ ਹੀ ਆਉਂਦੇ ਆ ਤੇ ਮਾੜਾ ਇੱਕ ਵਾਰੀ ਆਉਂਦਾ, ਦੁਬਾਰਾ ਸਾਡੇ ਨਾਲ ਨਹੀਂ ਆਉਂਦਾ। ਬਸ ਇਹ ਗੱਲ ਆ, ਦੁਬਾਰਾ ਰਿਪੀਟ ਨਾ ਹੋਊਗਾ ਇਹਨਾਂ ਦੇ ਵਿੱਚੋਂ।
ਦੁਬਾਰਾ ਸਤਿ ਸ੍ਰੀ ਅਕਾਲ ਬੋਲ ਜਾਂਦਾ।
ਹੈਂ, ਦੁਬਾਰਾ ਨਹੀਂ ਆਉਂਦਾ।
ਦੁਬਾਰਾ ਸਤਿ ਸ੍ਰੀ ਅਕਾਲ।
ਚਲੋ, ਇਹ ਹੈ ਜੀ ਬਟਾਲਾ ਸ਼ਹਿਰ ਤੇ ਬਟਾਲੇ ਸ਼ਹਿਰ ਦੇ ਵਿੱਚ ਆ ਗੁਰਦੁਆਰਾ ਕੰਧ ਸਾਹਿਬ। ਇਹ ਹੈ ਜੀ ਬਾਬੇ ਨਾਨਕ ਦੇ ਸਹੁਰਾ ਪਰਿਵਾਰ ਇੱਥੇ ਸੀਗਾ। ਸੋ ਬਾਬਾ ਨਾਨਕ ਇੱਥੇ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਆਏ ਸੀ। ਇਹ ਸ਼ਹਿਰ ਨੂੰ ਰੰਗ ਭਾਗ ਲਾਏ। ਆਜੋ ਅੱਗੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਗੁਰਦੁਆਰਾ ਕੰਧ ਸਾਹਿਬ, ਜੋ ਕਿ ਕੰਧ ਅੱਜ ਵੀ ਮੌਜੂਦ ਆ। ਸੋ ਆਜੋ ਭੀੜੇ ਬਾਜ਼ਾਰਾਂ ਵਿੱਚ ਦੀ ਚੱਲਦੇ ਆ ਅੱਗੇ ਆਪਾਂ। ਹਾਂ, ਬਾਜ਼ਾਰ ਬਹੁਤ ਭੀੜਾ ਇੱਥੋਂ ਦਾ ਬਟਾਲਾ ਸ਼ਹਿਰ। ਭੀੜੇ ਬਾਜ਼ਾਰਾਂ 'ਚ ਹੁੰਦੇ ਹੋਏ ਪਹੁੰਚ ਗਏ ਹਾਂ ਜੀ ਗੁਰਦੁਆਰਾ ਕੰਧ ਸਾਹਿਬ। ਇੱਧਰ ਹੈ ਜੀ ਜੋੜਾ ਘਰ ਨਾਲ ਹੀ। ਜੋਤੀ ਬਖਸ਼ਾ। ਵਾਹਿਗੁਰੂ। ਕਰੋ ਦਰਸ਼ਨ ਜੀ ਡੇਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ। ਸੋ ਇਹ ਕੱਥੂ ਨੰਗਲ ਦੀ ਧਰਤੀ ਆ, ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਹੋਇਆ ਜੀ। ਕਰੋ ਦਰਸ਼ਨ ਬੜੇ ਭਾਗਾਂ ਵਾਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ। ਡੇਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ। ਸੋ ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਹੋਇਆ। ਦਰਸ਼ਨ ਜੀ, ਧੰਨ ਭਾਗ ਤੁਹਾਡੇ ਜਿਹੜੇ ਦਰਸ਼ਨ ਕਰ ਰਹੇ ਹੋ। ਇਹ ਸਥਾਨ ਆ ਜੀ ਬਾਬਾ ਬੁੱਢਾ ਸਾਹਿਬ ਜੀ ਦਾ। ਅੱਜ ਤੁਹਾਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਸਥਾਨ, ਬੀੜ ਬਾਬਾ ਬੁੱਢਾ ਸਾਹਿਬ ਤੇ ਜਨਮ ਸਥਾਨ ਤੇ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਚੱਲ ਰਹੀ ਹੈ ਗੁਰੂ ਘਰ। ਸੋ ਇਹ ਰੋਡ ਦੇ ਬਿਲਕੁਲ ਉੱਪਰ ਹੀ ਹੈ।
ਪਰ ਸਤਿਗੁਰੂ ਜੀ ਕਹਿੰਦੇ ਨੇ ਕਿ ਇਹਦੇ ਵਿੱਚ ਰਹਿਣਾ ਹੈ, ਕਿਉਂਕਿ ਸਤਿਗੁਰਾਂ ਨੇ ਗ੍ਰਸਤ ਮਾਰਗ ਨੂੰ ਪਹਿਲ ਦਿੱਤੀ ਹੈ।
ਉਹ ਆਪਾਂ ਦਿੱਤਾ 27.5, 30 ਰੱਖ, ਤੇਲ ਤੂਲ ਪਾ ਕੇ 30 ਆ। 30 ਤੇ ਡੇਢ 45 ਕਦ। ਲਓ ਜੀ, ਅੱਜ ਹੈਗੀ ਆ ਤਰੀਕ 16 ਤੇ ਅੱਸੂ ਮਹੀਨੇ ਦੀ ਸੰਗਰਾਂਦ ਆ। ਇਸ ਟਾਈਮ ਆਪਾਂ ਹਰੀਕੇ ਪੱਤਣ ਪਹੁੰਚੇ ਸੀ। ਪਾਣੀ ਦਾ ਲੈਵਲ ਅੱਗੇ ਨਾਲੋਂ ਵੱਧ ਚੁੱਕਾ ਆ। ਤੁਸੀਂ ਦੇਖ ਸਕਦੇ ਹੋ ਦਰਾਂ ਦੇ ਅੰਦਰੋਂ ਆਵਾਜ਼ ਕਿਵੇਂ ਆਉਂਦੀ ਆ। ਸੋ ਇਧਰਲੀ ਸਾਈਡ ਵੀ ਪਾਣੀ ਬਹੁਤ ਜ਼ਿਆਦੇ ਆ। ਅੱਗੇ ਨਾਲੋਂ ਥੋੜਾ ਜਿਹਾ ਪਾਣੀ ਦਾ ਲੈਵਲ ਵੱਧ ਗਿਆ। ਬਾਕੀ ਬਾਬਾ ਨਾਨਕ ਭਲੀ ਕਰੇ, ਸਾਰਿਆਂ ਤੇ ਮਿਹਰ ਕਰੇ ਤੇ ਆਫਤਾਂ ਦਾ ਪਾਣੀ ਜਲਦੀ ਹੀ ਪੰਜਾਬ ਦੇ ਵਿੱਚੋਂ ਖਤਮ ਹੋ ਜਾਵੇ। ਸੋ ਇਸ ਟਾਈਮ ਸ਼ਾਮ ਹੋ ਗਈ ਆ ਤੇ ਆਪਾਂ ਅੱਜ ਹਰੀਕੇ ਪੱਤਣ ਤੇ ਖੜੇ ਸੀਗੇ। ਸੋ ਕੱਲ ਦਾ ਪਾਣੀ ਦਾ ਪੱਧਰ ਥੋੜਾ ਜਿਹਾ ਵਧਿਆ। ਬਾਕੀ ਚਲੋ ਬਾਬਾ ਮਿਹਰ ਕਰੇ ਤੇ ਆਫਤਾਂ ਦਾ ਪਾਣੀ ਜਲਦੀ ਪੰਜਾਬ ਚੋਂ ਖਤਮ। ਕਹਿੰਦੇ ਬਈ ਹੁਣ ਲੇਟ ਤਾਂ ਹੋਏ ਹੀ ਆ ਤੇ ਨਾਨਕਸਰ ਹਰੀਕੇ ਮੱਥਾ ਟੇਕ ਕੇ ਜਾਣਾ। ਮੈਂ ਕਿਹਾ ਚਲੋ, ਵੈਸੇ ਤਾਂ 6:30 ਹੋ ਚੱਲੇ ਆ ਤੇ ਬਾਕੀ ਆਪਾਂ ਕਰਦੇ ਆਂ ਦਰਸ਼ਨ ਤੇ ਫਿਰ ਚੱਲਦੇ ਆਂ ਪਿੰਡ ਨੂੰ। ਇੱਥੇ ਆ ਕੇ ਵੀ ਬੜਾ ਸਕੂਨ ਮਿਲਦਾ ਬਈ। ਲਓ ਜੀ, ਹੁਣ ਇਹ ਵਲੌਗ ਦਾ ਇੱਥੇ ਐਂਡ ਕਰਦੇ ਆਂ। ਸੋ ਹੁਣ ਪਹੁੰਚਦੇ ਆ, ਸਾਡੇ ਦੋ ਬੰਦੇ ਗਏ ਚਲੇ, ਕਹਿੰਦੇ ਅਸੀਂ ਲੇਟ ਆ। ਸੋ ਅਸੀਂ ਰਹਿ ਗਏ ਤਿੰਨ ਜਣੇ, ਬਾਪੂ ਵੀ ਰਾਹ 'ਚ ਲਾਤਾ। ਹੁਣ ਪਾਉਂਦੇ ਆ ਚਾਲੇ ਬਈ, ਹੁਣ ਹੋ ਜਾਣਾ ਹਨੇਰਾ। ਸੋ ਜਿਉਂਦੇ ਵਸਦੇ ਰਹੋ ਇੱਥੋਂ ਤੱਕ ਵੀਡੀਓ ਨੂੰ ਦੇਖਣ ਲਈ। ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ, ਰੱਬ ਸਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ। Bye bye.